ਮਾਣ ਰਹੇ ਹਾਂ। ਬੈਰਾੜੀ ਰਾਗ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਅੱਜ ਦਾ ਇਹ ਪਾਵਨ ਹੁਕਮ ਹੈ, ਜੋ ਕਿ ਪਾਵਨ ਅੰਗ 719 ਤੇ ਸੁਸ਼ੋਭਿਤ ਹੈ। ਪਾਤਸ਼ਾਹ ਜੀ ਨੇ ਜੋ ਕਿਰਪਾ ਕੀਤੀ ਹੈ, ਹਰ ਜਨ RAM ਨਾਮ ਗੁਣ ਗਾਵੇ। ਹਰੀ ਪਰਮਾਤਮਾ ਦਾ ਜਨ ਸਦਾ ਹੀ ਰੱਬ ਦੇ ਗੁਣਾਂ ਨੂੰ ਗਾਉਂਦਾ ਹੈ, ਹਮੇਸ਼ਾ ਉਹ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦਾ ਹੈ। ਹਮੇਸ਼ਾ ਤੋਂ ਅਰਥ ਹੈ ਕਿ ਜੀਵਨ ਦੇ ਹਰ ਇੱਕ ਹਾਲਾਤ ਦੇ ਵਿੱਚ, ਜੀਵਨ ਦੇ ਹਰ ਇੱਕ ਪੜਾਅ ਦੇ ਵਿੱਚ ਮਨੁੱਖ ਆਪਣੇ ਜੀਵਨ ਦੇ ਵਿੱਚ ਭਾਵੇਂ ਜਿਹੋ ਜਿਹੀ ਮਰਜ਼ੀ ਜੱਦੋ ਜ਼ਹਿਦ ਨਾਲ ਜੂਝਦਾ ਹੋਵੇ, ਜਿਹੋ ਜਿਹੀ ਮਰਜ਼ੀ ਹਾਲਾਤਾਂ ਵਿੱਚ ਹੋਵੇ, ਪਰ ਉਹ ਪਰਮਾਤਮਾ ਦੇ ਨਾਮ ਨੂੰ ਨਹੀਂ ਛੱਡਦਾ, ਉਹ ਰੱਬ ਦੇ ਨਾਮ ਤੋਂ ਭਰੋਸਾ ਨਹੀਂ ਕਦੇ ਡੁਲਾਉਂਦਾ। ਉਸ ਦੀ ਵਿਸ਼ੇਸ਼ਤਾ ਹੈ। ਇਸ ਲਈ ਗੁਰੂ ਪਾਤਸ਼ਾਹ ਜੀ ਨੇ ਨਾਲ ਇਹ ਬਚਨ ਕਹੇ ਵੀ ਹਨ ਕਿ ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਉਹਨਾਂ ਹਰੀ ਪਰਮਾਤਮਾ ਦੇ ਜਨਾਂ ਦੀ, ਭਗਤਾਂ ਦੀ ਕੋਈ ਨਿੰਦਾ ਵੀ ਕਰਦਾ ਹੋਵੇ, ਆਪਣਾ ਗੁਣ ਨਾ ਗਵਾਵੇ, ਤਾਂ ਵੀ ਉਹ ਆਪਣੇ ਗੁਣ ਨੂੰ ਗਵਾਉਂਦੇ ਨਹੀਂ, ਆਪਣੇ ਗੁਣਾਂ ਨੂੰ ਸਦਾ ਕਾਇਮ ਰੱਖਦੇ ਨੇ, ਜੇ ਕੋਈ ਨਿੰਦਾ ਆਦਿਕ ਵੀ ਕਰਦਾ ਹੋਵੇ। ਕਿਉਂਕਿ ਦੇਖੋ, ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਨੇ ਭਈ, ਕਈ ਇਹੋ ਜਿਹੇ ਨੇ ਜਿਹੜਾ ਕਿ ਹਮੇਸ਼ਾ ਦੂਜੇ ਦਾ ਮਾੜਾ ਹੀ ਕਰਦੇ ਨੇ, ਦੂਜੇ ਦਾ ਮਾੜਾ ਹੀ ਚਿਤਵਦੇ ਨੇ, ਹਮੇਸ਼ਾ ਨਿੰਦਾ ਹੀ ਕਰਦੇ ਨੇ, ਮਾੜਾ ਹੀ ਬੋਲਦੇ ਨੇ। ਤੇ ਦੂਜੀ ਤਰ੍ਹਾਂ ਦੇ ਇਹੋ ਜਿਹੇ ਲੋਕ ਵੀ ਹਨ ਕਿ ਭਾਈ ਉਹ ਨਾ ਕਿਸੇ ਦੀ ਨਿੰਦਾ ਕਰਦੇ ਨੇ, ਨਾ ਕਿਸੇ ਦਾ ਮਾੜਾ ਕਰਦੇ ਨੇ, ਉਹ ਬਸ ਆਪਣੇ ਕੰਮ ਨਾਲ ਕੰਮ ਰੱਖਦੇ ਨੇ। ਇਹੋ ਜਿਹੇ ਵੀ ਹਨ। ਤੇ ਇਹੋ ਜਿਹੇ ਲੋਕ ਵੀ ਹਨ ਕਿ ਜਿਹੜਾ ਕਿਸੇ ਦਾ ਬੁਰਾ ਤੇ ਕਰਦੇ ਹੀ ਨਹੀਂ, ਕਿਸੇ ਦੀ ਨਿੰਦਾ ਚੁਗਲੀ ਤੇ ਕਰਨੀ ਹੀ ਨਹੀਂ ਹੈ, ਬਲਕਿ ਲੋਕਾਂ ਦਾ ਕੰਮ ਵੀ ਬੜਾ ਸਵਾਰਦੇ ਨੇ, ਉਹ ਲੋਕਾਂ ਦੇ ਕੰਮ ਆਉਂਦੇ ਨੇ। ਉਹ ਦੁਨੀਆ ਦੇ ਵਿੱਚ ਵਿਚਰਦੇ ਹੋਏ ਬੜੇ ਭਲਾਈ ਦੇ ਕਰਮ ਕਰਦੇ ਨੇ, ਪਰਉਪਕਾਰੀ ਜੀਵਨ ਜੀਉਂਦੇ ਨੇ, ਇੰਜ ਕਹਿ ਲਓ। ਤੇ ਬਹੁਤ ਵਾਰੀ ਮਨੁੱਖ ਦੇ ਮਨ 'ਚ ਆਸ ਹੁੰਦੀ ਹੈ ਭਈ ਜਿਸ ਨੇ ਪਰਉਪਕਾਰ ਕਰਨਾ ਹੈ, ਜਿਸ ਨੇ 10 ਕੰਮ ਲੋਕਾਂ ਦੇ ਸਵਾਰਨੇ ਨੇ, ਅਸਾਂ ਕਿਸੇ ਦੇ ਕੰਮ ਨੂੰ ਸਵਾਰੀਏ, ਅਸਾਂ ਕੋਈ ਚੰਗਾ ਕਰਮ ਕਰੀਏ ਤੇ ਉਸ ਦੇ ਐਵਜ ਕੋਈ ਸਾਡੀ ਬੁਰਿਆਈ ਕਰੇ, ਕੋਈ ਆਪਣੇ ਵੱਲੋਂ ਗੱਲਾਂ ਬਣਾ ਬਣਾ ਕੇ ਉਸ ਨੂੰ ਗਲਤ ਤਰੀਕੇ ਨਾਲ ਪੇਸ਼ ਕਰੇ ਨਾ, ਉਦੋਂ ਮਨੁੱਖ ਦੇ ਮਨ ਨੂੰ, ਦਿਲ ਨੂੰ ਬੜੀ ਸੱਟ ਪੈਂਦੀ, ਉਦੋਂ ਮਨ ਦੁਖੀ ਹੋ ਜਾਂਦਾ ਹੈ।
ਵੀ ਅਸੀਂ ਭਲਾ ਕਰ ਰਹੇ ਹਾਂ, ਅਸੀਂ ਪਰਉਪਕਾਰ ਕਰ ਰਹੇ ਹਾਂ, ਤੇ ਫਿਰ ਵੀ ਲੋਕੀ ਸਾਨੂੰ ਗੱਲਾਂ ਸੁਣਾ ਰਹੇ ਨੇ। ਉਦੋਂ ਮਨ ਅਧਿਕ ਦੁਖੀ ਹੁੰਦਾ ਹੈ। ਜਦੋਂ ਕਿ ਸੱਚਾਈ ਦੂਜੀ ਇਹ ਵੀ ਹੈ ਕਿ ਭਾਈ ਜਿਵੇਂ ਕਹਾਵਤਾਂ ਕਹੀਆਂ ਜਾਂਦੀਆਂ ਨੇ ਕਿ ਫਲ ਜਿਸ ਰੁੱਖ ਨੂੰ ਲੱਗੇ ਹੋਣ ਵੱਟਾਂ ਵੀ ਉਹਨੂੰ ਹੀ ਪੈਂਦੇ ਨੇ। ਇਹ ਤੇ ਸੱਚਾਈ ਹੈ ਨਾ। ਪਰ ਜਿਸ ਰੁੱਖ ਨੂੰ ਫਲ ਲੱਗੇ ਹੋਣਗੇ ਉਸ ਨੂੰ ਹੀ ਵੱਟਾਂ ਪੈਂਦੇ ਨੇ, ਉਸ ਨੂੰ ਹੀ ਲੋਕੀ ਇੱਟਾਂ ਮਾਰਦੇ ਨੇ, ਉਹਨੂੰ ਹੀ ਸੱਟਾਂ ਪੈਂਦੀਆਂ ਨੇ, ਕਿਉਂਕਿ ਫਲ ਚਾਹੀਦੇ ਨੇ। ਰੱਬ ਦੇ ਜਨ ਜਿਹੜੇ ਨੇ ਉਹ ਇਹੀ ਹਨ ਕਿ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਨ ਮਿਲਾਏ। ਇਹ ਸੰਸਾਰ ਦੇ ਵਿੱਚ ਉਹਨਾਂ ਲੋਕਾਂ ਤੇ ਉਹਨਾਂ ਸੇਵਕਾਂ ਦੇ ਜੀਵਨ ਹੈ, ਜੀਵਿਕਾ ਜਦ ਜਿਹੜਾ ਹੈ ਉਹਨਾਂ ਦੋਹਾਂ ਦਾ ਜੀਵਨ ਹੈ। ਇੱਕ ਜਿਹੜੇ ਪਰਉਪਕਾਰੀ ਜੀਵਨ ਜੀ ਰਹੇ ਨੇ ਇੱਕ ਤਰ੍ਹਾਂ ਦੇ ਲੋਕ, ਤੇ ਦੂਜੇ ਉਹ ਜਿਨ੍ਹਾਂ ਦਾ ਕੰਮ ਹੀ ਨਿੰਦਾ ਚੁਗਲੀ ਕਰਨਾ ਹੈ, ਬੁਰਾਈਆਂ ਕਰਨਾ ਹੈ, ਤੇ ਜਿਨ੍ਹਾਂ ਦਾ ਕੰਮ ਹੀ ਦੂਜੇ ਦਾ ਮਾੜਾ ਕਰਨਾ ਤੇ ਚਿਤਵਨਾ ਹੈ। ਪਾਤਸ਼ਾਹ ਕਹਿੰਦੇ ਇਹੋ ਜਿਹੇ ਲੋਕਾਂ ਦੀਆਂ ਨਿੰਦਾ, ਇਹੋ ਜਿਹੇ ਲੋਕਾਂ ਦੇ ਕੀਤੇ ਕਰਮਾਂ ਤੋਂ ਉਹ ਮਨੁੱਖ ਸੇਵਕ ਵਿਚਲਿਤ ਨਹੀਂ ਹੁੰਦੇ, ਉਹ ਸਦਾ ਆਪਣੇ ਗੁਣਾਂ ਨੂੰ ਕਾਇਮ ਰੱਖਦੇ ਨੇ। ਜਿਵੇਂ ਕਿ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਬਚਨ ਕਹੇ ਨੇ, ਕਹਿੰਦੇ ਸੰਤ ਨਾ ਛਾੜੈ ਸੰਤ, ਜੇ ਕੋਟਿਕ ਮਿਲੈ ਅਸੰਤ, ਮਲਿਆਗਰ ਭੁਯੰਗਮ ਬੇੜਿਓ, ਤਾਂ ਸੀਤਲਤਾ ਨਾ ਤਜੰਤ। ਚੰਦਨ ਦਾ ਰੁੱਖ ਹੈ, ਸ਼ੀਤਲ ਦੇਣਾ ਉਸ ਦਾ ਗੁਣ ਹੈ, ਸ਼ੀਤਲਤਾ ਦਿੰਦਾ, ਠੰਡਾ ਹੈ। ਉਸ ਠੰਡਕ ਦੇ ਲੈਣ ਦੇ ਲਈ ਹੀ ਜਿਹੜੇ ਸੱਪ ਨੇ ਉਸ ਦੇ ਦੁਆਲੇ ਲਿਪਟੇ ਹੁੰਦੇ ਨੇ, ਉਹਦੇ ਤੇ ਜ਼ਹਿਰ ਉਗਲਦੇ ਨੇ। ਪਰ ਉਹ ਚੰਦਨ ਦਾ ਰੁੱਖ ਆਪਣੇ ਸੁਭਾਅ ਨੂੰ ਨਹੀਂ ਬਦਲਦਾ, ਭਈ ਮੈਂ ਤੇ ਇਹਨਾਂ ਨੂੰ ਠੰਡਕ ਦੇ ਰਿਹਾ ਤੇ ਇਹ ਮੇਰੇ ਤੇ ਜ਼ਹਿਰ ਉਗਲ ਰਹੇ ਨੇ। ਉਹ ਚੰਦਨ ਆਪਣਾ ਸੁਭਾਅ ਨਹੀਂ ਬਦਲਦਾ, ਕਿਉਂਕਿ ਪਤਾ ਮੇਰਾ ਸੁਭਾਅ ਚੰਦਨ, ਮੇਰਾ ਸੁਭਾਅ ਠੰਡਕ ਦੇਣਾ ਹੈ, ਸ਼ੀਤਲਤਾ ਦੇਣਾ ਹੈ, ਮੈਂ ਸ਼ੀਤਲ ਦਿਆਂਗਾ। ਜਦੋਂ ਇਹ ਗੁਣ ਲੈ ਕੇ ਵੀ ਆਪਣਾ ਅਵਗੁਣ ਨਹੀਂ ਛੱਡ ਰਹੇ, ਜਦੋਂ ਇਹ ਸੱਪ ਭਈ ਮੈਂ ਤੇ ਸ਼ੀਤਲਤਾ ਦੇ ਰਿਹਾ, ਮੇਰੀ ਸ਼ੀਤਲਤਾ ਲੈਣ ਤੋਂ ਬਾਅਦ ਵੀ ਜ਼ਹਿਰ ਉਗਲ ਰਹੇ ਨੇ, ਇੰਨਾ ਪਰਪੱਖ ਇਹਨਾਂ ਦੇ ਅੰਤਰ ਇਹ ਅਵਗੁਣ ਹੈ, ਤੇ ਮੈਂ ਤੇ ਫਿਰ ਵੀ ਭਲਾ ਕਰ ਰਿਹਾ, ਮੈਂ ਕਿਉਂ ਆਪਣਾ ਸੁਭਾਅ ਬਦਲ ਦਿਆਂ?
ਮੈਂ ਕਿਉਂ ਆਪਣਾ ਸੁਭਾਅ ਬਦਲਦੇ ਹਾਂ? ਇਹ ਨਹੀਂ ਬਦਲ ਰਿਹਾ, ਮੈਂ ਕਿਉਂ ਬਦਲ ਜਾਵਾਂ? ਤੇ ਸੰਸਾਰ ਦੀ ਸੱਚਾਈ ਹੈ, ਅਵਗੁਣ ਯਾਰ ਮਨੁੱਖ ਬਹੁਤ ਘੱਟ ਹੋਣਗੇ ਜਿਹੜੇ ਬਦਲ ਜਾਂਦੇ ਨੇ। ਜਿਨ੍ਹਾਂ ਦਾ ਸੁਭਾਅ ਬਦਲ ਜਾਏ ਬਹੁਤ ਘੱਟ ਵੇਖੋਗੇ। ਜਿਨ੍ਹਾਂ ਦਾ ਕੰਮ ਨਿੰਦਾ ਚੁਗਲੀ ਕਰਨਾ, ਜਿਨ੍ਹਾਂ ਦਾ ਕੰਮ ਬੁਰਾਈਆਂ ਦੇ ਰਾਹ ਤੇ ਚੱਲਣਾ ਹੈ ਨਾ, ਉਹ ਸਾਰਾ ਹੀ ਜੀਵਨ ਲਗਭਗ ਆਪਣਾ ਇਸੇ ਕੰਮੇ ਲਾ ਦਿੰਦੇ ਨੇ, ਨਹੀਂ ਆਪਣਾ ਸੁਭਾਅ ਬਦਲਦੇ। ਪਰ ਭਲੇ ਪੁਰਖ ਅਕਸਰ ਬਦਲ ਜਾਂਦੇ ਨੇ, ਉਹਨਾਂ ਦਾ ਸੁਭਾਅ ਬਦਲ ਜਾਂਦਾ ਹੈ, ਉਹ ਵਿਚਲਿਤ ਹੋ ਜਾਂਦੇ ਨੇ, ਕਿਉਂਕਿ ਮਨ ਟੁੱਟ ਜਾਂਦਾ ਹੈ ਉਹਨਾਂ ਦਾ, ਇੰਨੀ ਦ੍ਰਿੜਤਾ ਹੁੰਦੀ ਨਹੀਂ। ਉਹ ਸੋਚਦੇ ਨੇ ਭਈ ਭਲਾਈ ਦਾ ਕਰਮ ਕਰਕੇ ਤੇ ਵਾਹ ਵਾਹ ਹੀ ਮਿਲਣੀ ਚਾਹੀਦੀ ਹੈ, ਵਡਿਆਈਆਂ ਮਿਲਣੀਆਂ ਚਾਹੀਦੀਆਂ ਨੇ, ਪਰ ਉਹੋ ਜਿਹਾ ਹੁੰਦਾ ਨਹੀਂ। ਲੋਕਾਂ ਦੀਆਂ ਗੱਲਾਂ ਹੋਰ ਸੁਣਨੋਂ ਮਿਲਦੀਆਂ ਨੇ, ਉਦੋਂ ਬੰਦਾ ਕਹਿੰਦਾ ਛੱਡੋ ਪਰੇ, ਕਰਨਾ ਕੀ ਹੈ ਉਪਕਾਰ ਕਰਕੇ। ਉਹ ਅਕਸਰ ਬਦਲ ਜਾਂਦੇ ਨੇ। ਬੁਰਾਈਆਂ ਵਾਲਾ ਮਨੁੱਖ ਘੱਟ ਬਦਲਦਾ ਹੈ। ਪਾਤਸ਼ਾਹ ਕਹਿੰਦੇ ਭਾਈ ਹਰੀ ਪਰਮਾਤਮਾ ਦੇ ਨਾਮ ਨੂੰ ਸਿਮਰੋ, ਰੱਬ ਦੇ ਨਾਮ ਨੂੰ ਜਪੋ, ਅੰਤਰ ਦ੍ਰਿੜਤਾ ਆਏਗੀ, ਅੰਤਰ ਉਹ ਗੁਣ ਵਸ ਜਾਣਗੇ, ਉਦੋਂ ਮਨੁੱਖ ਡੋਲੇਗਾ ਨਹੀਂ, ਦ੍ਰਿੜਤਾ ਦੇ ਨਾਲ ਉਹ ਸੱਚ ਦੇ ਰਾਹ ਤੇ ਤੁਰੇਗਾ ਕਿ ਡਿੱਗੈ ਨਾ ਡੋਲੇ, ਦ੍ਰਿੜ ਕਰ ਰਹਿਓ ਪੂਰਨ ਹੋਏ ਤ੍ਰਿਪਤਾਨੀ। ਉਹ ਫਿਰ ਚੰਗੇ ਕਰਮਾਂ ਨੂੰ ਕਰਦਿਆਂ ਹੋਇਆਂ ਡੋਲੇਗਾ ਨਹੀਂ, ਭਾਵੇਂ ਕੋਈ ਨਿੰਦਾ ਕਰੇ, ਮਾੜਾ ਆਖੇ, ਜੋ ਮਰਜ਼ੀ ਕੋਈ ਕਹੇ, ਉਹਦੀ ਪਰਵਾਹ ਕਰਨ ਤੋਂ ਬਗੈਰ ਉਸ ਸੱਚ ਦੇ ਰਾਹ ਤੇ ਤੁਰਦਾ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਤਾਈਓ ਬਚਨ ਕੀਤੇ ਨੇ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ, ਉਹ ਆਪਣੇ ਗੁਣਾਂ ਨੂੰ ਨਹੀਂ ਗਵਾਉਂਦਾ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੇ। ਉਹਨੂੰ ਭਰੋਸਾ ਹੈ ਜੋ ਕੁਝ ਕਰਨ ਵਾਲਾ ਹੈ ਰੱਬ ਕਰਨ ਵਾਲਾ ਹੈ, ਉਹ ਆਪ ਹੀ ਸਾਰਿਆਂ ਦੇ ਵਿੱਚ ਬੈਠਾ ਹੋਇਆ ਕਾਰ ਕਮਾ ਰਿਹਾ ਹੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੇ। ਉਹ ਆਪ ਹੀ ਮਤ ਦੇਣ ਵਾਲਾ ਹੈ, ਉਹ ਆਪ ਹੀ ਰਸਨਾ ਤੇ ਬਹਿ ਕੇ ਬੁਲਾਉਣ ਵਾਲਾ ਹੈ। ਉਹਨੂੰ ਭਰੋਸਾ ਹੁੰਦਾ ਹੈ, ਤੇ ਜੇ ਭਰੋਸਾ ਹੈ ਤੇ ਉਹਨੂੰ ਪਤਾ ਹੈ ਭਈ ਇਸ ਦੇ ਬਾਬਤ ਮੈਂ ਆਪਣਾ ਸੁਭਾਅ ਕਿਉਂ ਬਦਲ ਲਵਾਂ, ਇਹਦੇ ਬਾਬਤ ਮੈਂ ਈਰਖਾ ਕਿਉਂ ਕਰਾਂ। ਔਰ ਰੱਬ ਹੀ ਦੇਣ ਵਾਲਾ ਹੈ ਮਤ, ਰੱਬ ਹੀ ਬੁਲਾਉਣ ਵਾਲਾ ਹੈ। ਅੱਜ ਇਸ ਰਸਨਾ ਦੇ ਨਾਲ ਇਹ ਨਿੰਦਾ ਕਰ ਰਿਹਾ ਹੈ, ਮੇਰੇ ਨਾਲ ਈਰਖਾ ਕਰ ਰਿਹਾ ਹੈ, ਹੋ ਸਕਦਾ ਆਉਣ ਵਾਲੇ ਸਮੇਂ 'ਚ ਰੱਬ ਇਹਨੂੰ ਮਤ ਦੇ, ਸੁਮਤ ਦੇ ਦੇਵੇ, ਉਸੇ ਰਸਨਾ ਤੋਂ ਵਡਿਆਈ ਕਰਨ ਲੱਗ ਜਾਏ। ਜਿਸ ਰਸਨਾ ਤੋਂ ਨਿੰਦਾ ਕਰ ਰਿਹਾ, ਹੋ ਸਕਦਾ ਉਸੇ ਰਸਨਾ ਤੋਂ ਮੁਆਫੀ ਮੰਗ ਕੇ ਇਹ ਆਪਣੇ ਸਹੀ ਰਾਹ ਤੇ ਤੁਰ ਪਏ। ਆ ਜਿਹੜੀ ਮਤ ਦੇ ਨਾਲ ਇਹ ਭਟਕਿਆ ਹੋਇਆ ਹੈ, ਮਾੜਾ ਹੀ ਚਿਤਵਦਾ ਹੈ, ਹੋ ਸਕਦਾ ਹੈ ਜੋ ਰੱਬ ਮਤ ਦੇਣ ਵਾਲਾ ਹੈ ਅਗਾਂਹ ਸਮਾਂ ਵਿੱਚ ਇਹਨੂੰ ਮਤ ਦੇ ਦੇਵੇ, ਸਹੀ ਸਹੀ ਰਸਤੇ ਤੁਰ ਪਏ।
ਇਸ ਲਈ ਪਾਤਸ਼ਾਹ ਜੀ ਕਹਿੰਦੇ ਉਸ ਨੂੰ ਰੱਬ ਤੇ ਭਰੋਸਾ ਹੁੰਦਾ ਹੈ। ਆਪੇ ਪੰਚ ਤਤ ਵਿਸਥਾਰਾ, ਉਹਨੂੰ ਵਿਸ਼ਵਾਸ ਹੈ ਕਿ ਰੱਬ ਦਾ ਹੀ ਆਪਣੇ ਪੰਜਾਂ ਤੱਤਾਂ ਦੇ ਵਿੱਚ ਇਹ ਖਿਲਾਰਾ ਹੈ, ਉਸ ਦਾ ਆਪਣਾ ਹੀ ਇਹ ਵਿਸਥਾਰ ਹੈ। ਵਿੱਚ ਧਾਤੂ ਪੰਚ ਆਪ ਪਾਵੈ, ਤੇ ਜੀਆਂ ਦੇ ਵਿੱਚ ਪੰਜ ਧਾਤ, ਪੰਜ ਜੋ ਰਸ ਨੇ, ਵਿਕਾਰ ਨੇ, ਉਹ ਵੀ ਆਪ ਹੀ ਪਾਏ ਨੇ। ਜਨ ਨਾਨਕ ਸਤਿਗੁਰ ਮੇਲੇ ਆਪੇ, ਹੇ ਨਾਨਕ ਆਖ ਸਤਿਗੁਰ ਮੇਲੇ ਆਪੇ। ਉਹ ਗੁਰੂ ਦੇ ਰਾਹੀਂ ਆਪਣੇ ਚ ਮਿਲਾਉਣ ਵਾਲਾ ਵੀ ਆਪ ਹੈ। ਹਰ ਆਪੇ ਝਗਰ ਚੁਕਾਵੈ, ਤੇ ਆਪਣੇ ਸੇਵਕਾਂ ਦੇ ਸਾਰਿਆਂ ਝਗੜਿਆਂ ਨੂੰ ਚੁਕਾ ਕੇ, ਸਾਰੀ ਦੌੜ ਭੱਜ ਤੇ ਵੈਰ ਵਿਰੋਧ ਨੂੰ ਮਿਟਾ ਕੇ ਆਪਣੇ ਵਿੱਚ ਸਮਾਉਣ ਵਾਲਾ ਵੀ ਰੱਬ ਆਪ ਹੀ ਹੈ। ਸੋ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਭੁੱਲਾਂ ਗਲਤੀਆਂ ਲਈ ਖਿਮਾ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।